ਗੁਰੇ ਦਿਖਾਇਓ ਲੋਇਨਾ, ਗੁਰੇ ਦਿਖਾਇਓ ਲੋਇਨਾ। ਇਤੈ ਉਤੈ ਘਟ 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 ਘਟ, ਤੂੰ ਹੀ ਤੂੰ ਹੀ ਮੋਹਿਨਾ। ਇਤੈ ਉਤੈ ਘਟ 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 ਘਟ, ਤੂੰ ਹੀ ਤੂੰ ਹੀ ਮੋਹਿਨਾ। ਕਾਰਨ ਕਰਨਾ ਧਾਰਨ ਧਰਨਾ, ਏਕੈ ਏਕੈ ਸੋਹਿਨਾ, ਏਕੈ ਏਕੈ ਸੋਹਿਨਾ। ਸੰਤਨ ਪਰਸਣ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇਨਾ। ਸੰਤਨ ਪਰਸਣ ਬਲਿਹਾਰੀ ਦਰਸ਼ਨ, ਨਾਨਕ ਸੁਖ ਸੁਖ ਸੋਇਨਾ। ਗੁਰੇ ਦਿਖਾਇਓ ਲੋਇਨਾ। ਵਾਹਿਗੁਰੂ। ਸ਼ਲੋਕ ਮਹਿਲਾ ਤੀਜਾ। ਰਹਿ ਨਾਇਰ ਮਾਹੇ ਅਨੰਤ ਹੈ, ਊੜੀ ਆਵੈ ਜਾਏ। ਭਾਣੈ ਚੱਲੈ ਆਪਣੈ, ਬਹੁਤੀ ਲਹੈ ਸਜਾਏ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦੀ ਇਹ ਉਚਾਰੀ ਹੋਈ Ramkali ki Var। ਆਓ ਅੱਜ ਸੱਤਵੀਂ ਪੌੜੀ ਤੇ ਨਾਲ ਜੋ ਦੋ ਸ਼ਲੋਕ ਹਨ ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਹਨ, ਉਹਨਾਂ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਉਣੰਜਾ ਅੰਗ ਉੱਤੇ ਸੁਸ਼ੋਭਿਤ ਹਨ।
ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਸ਼ਲੋਕ ਮਹਿਲਾ ਤੀਜਾ। ਰਹਿ ਨਾਰ ਮਾਹੇ ਅਨੰਤ ਹੈ, ਊੜੀ ਆਵੈ ਜਾਏ। ਰਹਿ ਨਾਇਰ ਅਰਥਾਤ ਸਮੁੰਦਰ, ਇਹ ਸੰਸਾਰ ਸਮੁੰਦਰ, ਇਸ ਸੰਸਾਰ ਸਮੁੰਦਰ ਦੇ ਵਿੱਚ ਰਹਿ ਨਾਇਰ ਮਾਹੇ, ਇਸ ਸੰਸਾਰ ਸਮੁੰਦਰ ਦੇ ਵਿੱਚ ਅਨੰਤ ਹੈ। ਅਨੰਤ ਬੇਅੰਤ, ਜਿਸ ਦਾ ਅੰਤ ਨਾ ਪਾਇਆ ਜਾ ਸਕੇ। ਇਸ ਸੰਸਾਰ ਸਮੁੰਦਰ ਦੇ ਵਿੱਚ, ਇਹ ਸੰਸਾਰ ਜੋ ਉਸ ਵਾਹਿਗੁਰੂ ਦਾ ਪੈਦਾ ਕੀਤਾ ਹੋਇਆ ਹੈ, ਇਸ ਦੇ ਵਿੱਚ ਉਹ ਅਨੰਤ ਜੋ ਹੈ ਉਹ ਆਪ ਹੀ ਵਸ ਰਿਹਾ ਹੈ। ਉਸਨੇ ਪੈਦਾ ਕੀਤਾ ਅਤੇ ਪੈਦਾ ਕਰਕੇ ਇਹ ਨਹੀਂ ਕਿ ਇਸ ਸੰਸਾਰ ਤੋਂ ਵੱਖਰਾ ਹੋ ਕੇ ਕਿਤੇ ਬੈਠਾ ਹੈ, ਉਹ ਇਸ ਸੰਸਾਰ ਦੇ ਵਿੱਚ ਹੀ ਸਮਾਇਆ ਹੋਇਆ ਹੈ। ਕਿਉਂਕਿ ਆਪਾਂ ਮੂਲ ਮੰਤਰ ਦੇ ਵਿੱਚ ਉਸ ਵਾਹਿਗੁਰੂ ਦੇ ਗੁਣ ਗਾਉਂਦੇ ਹੋਏ ਕਰਤਾ ਪੁਰਖ, ਕਿ ਉਹ ਕਰਤਾ ਹੈ, ਕਰਨ ਵਾਲਾ ਹੈ ਅਤੇ ਪੁਰਖ ਹੈ, ਕਰਕੇ ਉਸ ਤੋਂ ਵੱਖਰਾ ਨਹੀਂ ਹੋ ਗਿਆ, ਆਪਣੀ ਸ੍ਰਿਸ਼ਟੀ ਰਚ ਕੇ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ। ਪੁਰਖ ਜੋ ਵਿੱਚ ਸਮਾਇਆ ਹੋਵੇ। ਹੋਰ ਜੋ ਕੁਛ ਵੀ ਕੋਈ ਮਨੁੱਖ ਬਣਾਉਂਦਾ ਹੈ, ਜਿਸ ਤਰ੍ਹਾਂ ਘੁਮਿਆਰ ਘੜਾ ਬਣਾਉਂਦਾ ਹੈ, ਘੜਾ ਬਣਾ ਕੇ ਉਹ ਘੜਾ ਕੋਈ ਲੈ ਜਾਂਦਾ ਹੈ, ਘੁਮਿਆਰ ਘੜੇ ਦੇ ਵਿੱਚ ਨਹੀਂ ਹੈ, ਉਸਨੇ ਬਣਾਇਆ ਉਹ ਵੱਖਰਾ ਹੋ ਗਿਆ, ਉਹ ਵੱਖਰਾ ਹੋ ਗਿਆ, ਘੜਾ ਵੱਖਰਾ ਹੈ, ਘੁਮਿਆਰ ਉਸ ਤੋਂ ਵੱਖਰਾ। ਪਰ ਉਸ ਵਾਹਿਗੁਰੂ ਨੇ ਇਹੋ ਜਿਹੀ ਸ੍ਰਿਸ਼ਟੀ ਬਣਾਈ ਹੈ ਕਿ ਇਹ ਸ੍ਰਿਸ਼ਟੀ ਬਣਾ ਕੇ ਇਸ ਸ੍ਰਿਸ਼ਟੀ ਦੇ ਵਿੱਚ ਆਪ ਹੀ ਸਮਾਇਆ ਹੋਇਆ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਇਹ ਸੱਚੇ ਦੀ ਰਹਿਣ ਦੀ ਜਗ੍ਹਾ ਹੈ। ਇਹ ਸੱਚੇ ਦੀ ਇਸ ਇਹ ਸੰਸਾਰ ਸਾਰਾ ਸੱਚੇ ਦਾ ਹੀ ਰਹਿਣ ਦੀ ਜਗ੍ਹਾ ਹੈ। ਸੱਚੇ ਕਾ ਵਿੱਚ ਵਾਸ, ਇਹ ਜੱਗ ਜੋ ਬਣਾਇਆ ਉਸ ਵਾਹਿਗੁਰੂ ਨੇ ਆਪਣੇ ਰਹਿਣ ਲਈ ਬਣਾਇਆ ਹੈ। ਇਸ ਜੱਗ ਦੇ ਵਿੱਚ ਉਸ ਵਾਹਿਗੁਰੂ ਦਾ ਵਾਸ ਹੈ। ਤੋ ਸਤਿਗੁਰੂ ਜੀ ਵੀ ਇੱਥੇ ਹੀ ਉਪਦੇਸ਼ ਕਰਦੇ ਹਨ, ਰਹਿ ਨਾਇਰ ਮਾਹੇ ਅਨੰਤ ਹੈ। ਇਸ ਸੰਸਾਰ ਸਮੁੰਦਰ ਦੇ ਵਿੱਚ ਉਹ ਬੇਅੰਤ ਜੋ ਹੈ, ਜਿਸ ਦਾ ਅੰਤ ਨਹੀਂ ਪੈ ਸਕਦਾ, ਉਹ ਸਮਾਇਆ ਹੋਇਆ ਹੈ। ਕੂੜੀ ਆਵੈ ਜਾਏ, ਪਰ ਇਸ ਸੰਸਾਰ ਸਮੁੰਦਰ ਦੇ ਵਿੱਚ ਜੋ ਨਾਸ਼ਵੰਤ ਪਦਾਰਥ ਹਨ, ਜਿਹੜੀ ਜੀਵ ਇਸਤਰੀ ਇਹਨਾਂ ਨਾਸ਼ਵੰਤ ਪਦਾਰਥਾਂ ਦੇ ਨਾਲ ਜੁੜ ਜਾਂਦੀ ਹੈ, ਉਹ ਫਿਰ ਇਸ ਕੂੜਾਂ ਕਰਕੇ, ਇਸ ਕੂੜ ਦੇ ਕਰਕੇ ਉਹ ਫਿਰ ਆਉਂਦੀ ਹੈ, ਜਾਂਦੀ ਹੈ, ਅਰਥਾਤ ਆਵਾਗੌਣ ਦੇ ਚੱਕਰ ਦੇ ਵਿੱਚ ਫਸੀ ਰਹਿੰਦੀ ਹੈ। ਉਸ ਦਾ ਜਨਮ ਮਰਨ ਨਹੀਂ ਖਤਮ ਹੁੰਦਾ। ਉਹ ਜਿੰਦ ਜਿਹੜੀ ਕੂੜੀ ਹੈ, ਕੂੜ ਪਦਾਰਥਾਂ ਦੇ ਨਾਲ ਲੱਗੀ ਹੋਈ ਹੈ, ਉਸ ਦਾ ਫਿਰ ਜਨਮ ਮਰਨ ਖਤਮ ਨਹੀਂ ਹੁੰਦਾ, ਉਹ ਆਉਂਦੀ ਜਾਂਦੀ ਹੈ, ਆਵਾਗੌਣ ਦੇ ਚੱਕਰ ਵਿੱਚ ਹੀ ਰਹਿੰਦੀ ਹੈ। ਭਾਣੈ ਚੱਲੈ ਆਪਣੈ ਬਹੁਤੀ ਲਹੈ ਸਜਾਏ। ਜਿਹੜਾ ਮਨੁੱਖ ਉਸ ਪਰਮਾਤਮਾ ਨੂੰ ਛੱਡ ਕੇ, ਉਸ ਦੀ ਰਜ਼ਾ ਨੂੰ ਛੱਡ ਕੇ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਇਹ ਸੰਸਾਰ ਰੂਪੀ ਜੋ ਸਾਰੇ ਜਗਤ ਪਦਾਰਥ ਹਨ, ਇਹਨਾਂ ਦੇ ਨਾਲ ਲੱਗ ਕੇ ਆਪਣੇ ਮਨ ਦੇ ਨਾਲ ਜੁੜ ਕੇ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਆਪਣੇ ਭਾਣੇ ਵਿੱਚ ਚੱਲਦਾ ਹੈ, ਗੁਰੂ ਦੇ ਭਾਣੇ ਵਿੱਚ ਨਹੀਂ, ਪਰਮਾਤਮਾ ਦੇ ਭਾਣੇ ਵਿੱਚ ਨਹੀਂ, ਆਪਣੇ ਭਾਣੇ ਵਿੱਚ ਚੱਲਦਾ ਹੈ। ਭਾਣੇ ਚੱਲੈ ਆਪਣੇ ਬਹੁਤੀ ਲਹੈ ਸਜਾਏ। ਇਸ ਸੰਸਾਰ ਸਮੁੰਦਰ ਦੇ ਪਦਾਰਥਾਂ ਦੇ ਨਾਲ, ਇਸ ਸੰਸਾਰ ਸਮੁੰਦਰ ਦੇ ਜੀਵਾਂ ਦੇ ਨਾਲ ਮੋਹ ਪਾਨ ਕਰਕੇ ਉਸ ਨੂੰ ਫਿਰ ਬਹੁਤ ਹੀ ਦੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਰਹਿ ਨਾਇਰ ਮੈਂ ਸਭ ਕਿਛ ਹੈ, ਕਰਮੀ ਪੱਲੇ ਪਾਏ। ਰਹਿ ਨਾਇਰ, ਇਹ ਸੰਸਾਰ ਸਮੁੰਦਰ ਜੋ ਹੈ, ਇਸ ਰਹਿ ਨਾਇਰ ਮੈਂ ਸਭ ਕੁਛ ਹੈ, ਸਭ ਕੁਛ ਹੀ ਹੈ ਇਸ ਸੰਸਾਰ ਸਮੁੰਦਰ ਦੇ ਵਿੱਚ, ਪਰ ਉਹ ਮਿਲਦਾ ਹੈ ਕਰਮੀ ਪੱਲੇ ਪਾਏ, ਉਸ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ। ਹੈ ਸਭ ਕੁਛ, ਪਰ ਮਿਲਦਾ ਹੈ ਉਸ ਵਾਹਿਗੁਰੂ ਦੀ ਬਖਸ਼ਿਸ਼ ਜਿਸ ਦੇ ਉੱਤੇ ਹੁੰਦੀ ਹੈ, ਉਸ ਨੂੰ ਮਿਲਦਾ ਹੈ। ਨਾਨਕ ਨੌ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ। ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿ ਰਹੇ ਹਨ, ਹੇ ਨਾਨਕ, ਜਿਹੜਾ ਉਸ ਦੀ ਰਜ਼ਾ ਦੇ ਵਿੱਚ ਚੱਲਦਾ ਹੈ, ਉਸ ਦੇ ਭਾਣੇ ਦੇ ਵਿੱਚ ਚੱਲਦਾ ਹੈ, ਉਸ ਨੂੰ ਫਿਰ ਸਾਰੇ ਹੀ ਜਗਤ ਦੇ ਨੌ ਨਿਧ, ਸਾਰੇ ਹੀ ਨੌ ਜੋ ਖਜ਼ਾਨੇ ਹਨ, ਉਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਦੀ ਰਜ਼ਾ ਦੇ ਵਿੱਚ ਚੱਲਣਾ, ਉਸ ਦੇ ਭਾਣੇ ਦੇ ਵਿੱਚ ਚੱਲਣ ਦੇ ਨਾਲ ਸਾਰੇ ਹੀ ਜਗਤ ਦੇ ਖਜ਼ਾਨੇ ਮਿਲ ਜਾਂਦੇ ਹਨ। ਪਰ ਜਿਹੜਾ ਆਪਣੇ ਭਾਣੇ ਵਿੱਚ ਚੱਲਦਾ ਹੈ, ਉਹ ਫਿਰ ਸਾਰੀ ਜ਼ਿੰਦਗੀ ਦੇ ਵਿੱਚ ਦੁੱਖਾਂ ਦੇ ਵਿੱਚ ਹੀ ਰਹਿੰਦਾ ਹੈ। ਮਹਲਾ ਤੀਜਾ। ਸਹਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਵਿਨਾਸ਼। ਸਤਿਗੁਰੂ ਨੂੰ ਜਿਸ ਨੇ ਸਹਿਜ ਦੇ ਵਿੱਚ ਨਹੀਂ ਸੇਵਿਆ, ਸੇਵਨਾ ਕੀ ਹੈ? ਸਤਿਗੁਰੂ ਦਾ ਹੁਕਮ ਮੰਨਣਾ, ਅਡੋਲ ਸਿਦਕ ਦੇ ਨਾਲ, ਸ਼ਰਧਾ ਦੇ ਨਾਲ ਜਿਸ ਨੇ ਸਤਿਗੁਰੂ ਦਾ ਹੁਕਮ ਨਹੀਂ ਮੰਨਿਆ, ਵਿੱਚ ਹਉਮੈ ਜਨਮ ਵਿਨਾਸ਼, ਉਹ ਫਿਰ ਹਉਮੈ ਦੇ ਵਿੱਚ ਪੈ ਕੇ ਇਸ ਜਗਤ ਦੇ ਵਿੱਚ ਜਨਮ ਲੈ ਕੇ ਆਪਣਾ ਜੀਵਨ ਜੋ ਹੈ ਉਹ ਵਿਰਥਾ ਹੀ ਗਵਾ ਦਿੰਦਾ ਹੈ। ਜਿਹੜਾ ਸਤਿਗੁਰੂ ਦੇ ਸਤਿਗੁਰੂ ਨਾ ਸੇਵਿਓ, ਸਤਿਗੁਰੂ ਦਾ ਹੁਕਮ ਨਹੀਂ ਜਿਸ ਨੇ ਮੰਨਿਆ, ਸਹਜੇ ਸਤਿਗੁਰ ਨਾ ਸੇਵਿਓ, ਜਿਸ ਨੇ ਅਡੋਲ ਹੋ ਕੇ ਸਿਦਕ ਦੇ ਨਾਲ, ਸ਼ਰਧਾ ਦੇ ਨਾਲ ਉਸ ਸਤਿਗੁਰੂ ਦਾ ਹੁਕਮ ਨਹੀਂ ਮੰਨਿਆ, ਉਹ ਫਿਰ ਹਉਮੈ ਦੇ ਵਿੱਚ ਇਸ ਜਨਮ ਦੇ ਵਿੱਚ ਆਪਣਾ ਜੀਵਨ ਜੋ ਹੈ ਉਹ ਬਰਬਾਦ ਕਰ ਲੈਂਦਾ ਹੈ। ਰਸਨਾ ਹਰ ਰਸ ਨਾ ਚਖਿਓ, ਕਮਲ ਨ ਹੋਇਓ ਪਰਗਾਸ। ਜਿਸ ਨੇ ਰਸਨਾ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਸਲਾਹ ਦਾ ਰਸ ਨਹੀਂ ਚਖਿਆ, ਆਨੰਦ ਨਹੀਂ ਮਾਣਿਆ, ਉਸ ਦੇ ਅੰਦਰ ਕਮਲ ਨਾ ਹੋਇਓ ਪਰਗਾਸ। ਕਮਲ ਦਾ ਪ੍ਰਗਾਸ ਹੋਣਾ, ਹਿਰਦੇ ਦਾ ਖਿੜ ਜਾਣਾ, ਉਸ ਦੇ ਹਿਰਦੇ ਦੇ ਵਿੱਚ ਵਿਗਾਸ ਨਹੀਂ ਆਉਂਦਾ, ਖੇੜਾ ਨਹੀਂ ਆਉਂਦਾ, ਜਿਹੜਾ ਕਿ ਆਪਣੀ ਰਸਨਾ ਦੇ ਨਾਲ ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ ਆਨੰਦ ਨਹੀਂ ਮਾਣਦਾ, ਉਸ ਦੇ ਅੰਦਰ ਹਿਰਦੇ ਦੇ ਵਿੱਚ ਕਦੇ ਵੀ ਵਿਗਾਸ ਨਹੀਂ ਆਉਂਦਾ। ਬਿਖ ਖਾਧੀ ਮਨ ਮੁਖ ਮੂਆ ਮਾਇਆ ਮੋਹ ਵਿਨਾਸ਼। ਜੋ ਮਨਮੁਖ ਹੈ ਉਹ ਇਸ ਸੰਸਾਰ ਦੇ ਜੋ ਵਿਕਾਰਾਂ ਰੂਪੀ ਬਿਖ ਹੈ, ਜ਼ਹਿਰ ਹੈ, ਉਸ ਨੂੰ ਖਾਂਦਾ ਹੈ। ਮੂਆ, ਅਤੇ ਇਸ ਕਰਕੇ ਉਹ ਅਸਲੀ ਜੀਵਨ ਦੀ ਉਸ ਨੂੰ ਪ੍ਰਾਪਤੀ ਨਹੀਂ ਹੁੰਦੀ, ਉਹ ਅਸਲੀ ਜੀਵਨ ਵਿੱਚੋਂ ਮੋਇਆ ਹੀ ਰਹਿੰਦਾ ਹੈ, ਮਰਿਆ ਹੀ ਰਹਿੰਦਾ ਹੈ। ਮਾਇਆ ਮੋਹ ਵਿਨਾਸ਼, ਅਤੇ ਮਾਇਆ ਦੇ ਮੋਹ ਦੇ ਵਿੱਚ ਪੈ ਕੇ, ਮਾਇਆ ਦੇ ਧੰਦਿਆਂ ਦੇ ਵਿੱਚ ਪੈ ਕੇ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਂਦਾ ਹੈ। ਇਕਸ ਹਰ ਕੇ ਨਾਮ ਵਿਨ ਧ੍ਰਿਗ ਜੀਵਨ ਧ੍ਰਿਗ ਵਾਸ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ, ਉਹ ਇੱਕ ਜੋ ਵਾਹਿਗੁਰੂ ਹੈ ਉਸ ਦੇ ਨਾਮ ਤੋਂ ਬਿਨਾਂ ਧ੍ਰਿਗ ਜੀਵਨ, ਇਹ ਜੀਵਨ ਧ੍ਰਿਗ ਹੈ, ਫਟਕਾਰਯੋਗ ਹੈ। ਅਤੇ ਧ੍ਰਿਗ ਵਾਸ, ਅਤੇ ਜਿੱਥੇ ਇਹ ਮਨੁੱਖ ਰਹਿ ਰਿਹਾ ਹੈ ਉਹ ਜਗ੍ਹਾ ਵੀ ਧ੍ਰਿਗ ਹੈ, ਉਹ ਵੀ ਫਟਕਾਰਯੋਗ ਹੈ, ਕਿਉਂਕਿ ਉਹ ਨਾਮ ਦੇ ਨਾਲ ਨਹੀਂ ਜੁੜਿਆ। ਇਕਸ ਹਰ ਕੇ ਨਾਮ ਵਿਨ ਧ੍ਰਿਗ ਜੀਵਨ ਧ੍ਰਿਗ ਵਾਸ। ਉਸ ਤੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਦਾ ਜੀਵਨ ਜੋ ਹੈ ਉਹ ਵੀ ਧ੍ਰਿਗ ਹੈ, ਅਤੇ ਇਹ ਜਿਸ ਜਗ੍ਹਾ ਤੇ ਰਹਿ ਰਿਹਾ ਹੈ ਉਹ ਜਗ੍ਹਾ ਵੀ ਧ੍ਰਿਗ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਨਾਮ ਜਪਿਆ ਜਾਂਦਾ ਹੈ, ਭਾਵੇਂ ਉਹ ਅਸਥਲ ਹਨ, ਟੋਏ ਟਿੱਬੇ ਹਨ, ਪਰ ਮਾਨੋ ਉਹ ਸੋਨੇ ਦੇ ਚੁਬਾਰੇ ਹਨ ਜਿੱਥੇ ਨਾਮ ਜਪਿਆ ਜਾਂਦਾ ਹੈ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ। ਜਿੱਥੇ ਨਾਮ ਨ ਜਪੀਐ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਉ। ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਭਾਵੇਂ ਉਹ ਵਸਦੇ ਹੋਏ ਸ਼ਹਿਰ ਹਨ, ਨਗਰ ਹਨ, ਪਰ ਸਤਿਗੁਰੂ ਦੇ ਭਾਣੇ ਦੇ ਵਿੱਚ ਉਹ ਉਜਾੜ ਹਨ। ਇਸ ਕਰਕੇ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹੀ ਉਪਦੇਸ਼ ਕਰਦੇ ਹਨ, ਇਕਸ ਹਰ ਕੇ ਨਾਮ ਵਿਨ ਧ੍ਰਿਗ ਜੀਵਨ ਧ੍ਰਿਗ ਵਾਸ, ਜਾਂ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਣ ਦਾਸ। ਜਦੋਂ ਉਹ ਵਾਹਿਗੁਰੂ ਆਪਣੀ ਬਖਸ਼ਿਸ਼ ਕਰਦਾ ਹੈ, ਮਿਹਰ ਦੀ ਨਜ਼ਰ ਕਰਦਾ ਹੈ, ਪ੍ਰਭ ਸੱਚਾ, ਉਹ ਪ੍ਰਭੂ ਜੋ ਸੱਚਾ ਹੈ, ਸਦਾ ਰਹਿਣ ਵਾਲਾ ਹੈ, ਤਾਂ ਹੋਵੈ ਦਾਸਣ ਦਾਸ। ਜਿਸ ਤੇ ਉਹ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਉਹ ਫਿਰ ਪ੍ਰਭੂ ਦੇ ਦਾਸਾਂ ਦਾ ਦਾਸ ਬਣ ਜਾਂਦਾ ਹੈ, ਕਿਉਂਕਿ ਦਾਸਾਂ ਦਾ ਦਾਸ ਬਣ ਕੇ ਹੀ ਉਸ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸੁਖਮਨੀ ਸਾਹਿਬ ਜੀ ਦੇ ਵਿੱਚ ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਦਾਸ ਦਸੰਤਨ ਭਾਏ ਤਿਨ ਪਾਇਆ, ਦਾਸ ਦਸੰਤਨ ਭਾਏ। ਜਿਹੜਾ ਕੋਈ ਦਾਸਾਂ ਦਾ ਦਾਸ ਹੋ ਕੇ ਆਪਣੇ ਅੰਦਰ ਇਸ ਤਰ੍ਹਾਂ ਦੀ ਭਾਵਨਾ ਬਣਾਉਂਦਾ ਹੈ, ਦਾਸ ਦਸੰਤਨ ਭਾਏ ਤਿਨ ਪਾਇਆ, ਉਹ ਫਿਰ ਉਸ ਵਾਹਿਗੁਰੂ ਦੀ ਪ੍ਰਾਪਤੀ ਕਰ ਲੈਂਦਾ ਹੈ, ਜਿਹੜਾ ਕਿ ਦਾਸਾਂ ਦਾ ਦਾਸ ਬਣ ਜਾਂਦਾ ਹੈ, ਪ੍ਰਭੂ ਦੇ ਦਾਸਾਂ ਦਾ ਦਾਸ ਬਣ ਕੇ ਵਿਚਰਦਾ ਹੈ, ਉਹ ਉਸ ਪ੍ਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹੋਏ ਇਸੇ ਕਰਕੇ ਸਾਨੂੰ ਇਹ ਉਪਦੇਸ਼ ਕਰਦੇ ਹਨ ਕਿ ਜਾਂ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਣ ਦਾਸ। ਜਦੋਂ ਪ੍ਰਭੂ ਸੱਚਾ ਜੋ ਹੈ ਉਹ ਮਿਹਰ ਦੀ ਨਿਗਾਹ ਕਰਦਾ ਹੈ, ਤਾਂ ਫਿਰ ਇਹ ਮਨੁੱਖ ਜੋ ਹੈ ਇਹ ਪ੍ਰਭੂ ਦੇ ਦਾਸਾਂ ਦਾ ਦਾਸ ਬਣ ਜਾਂਦਾ ਹੈ। ਤਾਂ ਅਣਦਿਨ ਸੇਵਾ ਕਰੇ ਸਤਿਗੁਰੂ ਕੀ, ਕਬੇ ਨ ਛੋੜੈ ਪਾਸ। ਫਿਰ ਇਹ ਦਾਸਾਂ ਦਾ ਦਾਸ ਬਣ ਕੇ ਉਸ ਸਤਿਗੁਰੂ ਦੀ ਦਿਨ ਰਾਤ ਹੀ ਸੇਵਾ ਕਰਦਾ ਹੈ। ਸਤਿਗੁਰੂ ਦੀ ਸੇਵਾ ਕਰਨੀ, ਸਤਿਗੁਰੂ ਦੇ ਹੁਕਮ ਦੇ ਵਿੱਚ ਤੁਰਨਾ। ਜੋ ਸਤਿਗੁਰੂ ਹੁਕਮ ਕਰਦੇ ਹਨ, ਹੁਕਮ ਇਹ ਬਾਣੀ ਹੁਕਮ ਹੈ, ਇਹ ਬਾਣੀ ਸਾਰੀ ਉਸ ਸਤਿਗੁਰੂ ਜੀ ਦੇ ਹੁਕਮ ਦੇ ਨਾਲ ਹੀ ਸਮਾਈ ਹੋਈ ਹੈ, ਹੁਕਮ ਦੇ ਨਾਲ ਹੀ ਭਰੀ ਹੋਈ ਹੈ। ਜੋ ਜਿਸ ਦੇ ਉੱਤੇ ਉਸ ਵਾਹਿਗੁਰੂ ਦੀ ਨਜ਼ਰ ਹੁੰਦੀ ਹੈ, ਉਹ ਫਿਰ ਦਾਸਾਂ ਦਾ ਦਾਸ ਬਣ ਜਾਂਦਾ ਹੈ ਅਤੇ ਦਿਨ ਰਾਤ ਸਤਿਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਕਬੇ ਨਾ ਛੋੜੈ ਪਾਸ, ਅਤੇ ਕਦੀ ਵੀ ਸਤਿਗੁਰੂ ਦਾ ਪੱਲਾ ਨਹੀਂ ਛੱਡਦਾ।
ਜਿਉ ਜਲ ਮੈਂ ਕਮਲ ਅਲਿਪਤੋ ਵਰਤੈ, ਤਿਉ ਵਿੱਚੇ ਗਿਰਹ ਉਦਾਸ। ਫਿਰ ਇਹੋ ਜਿਹਾ ਮਨੁੱਖ ਜਿਸ ਤੇ ਉਸ ਵਾਹਿਗੁਰੂ ਦੀ ਨਜ਼ਰ ਹੁੰਦੀ ਹੈ ਅਤੇ ਦਾਸਾਂ ਦਾ ਦਾਸ ਬਣਦਾ ਹੈ ਤੇ ਦਿਨ ਰਾਤ ਸਤਿਗੁਰੂ ਦੇ ਹੁਕਮ ਵਿੱਚ ਚੱਲਦਾ ਹੈ, ਉਹ ਫਿਰ ਗ੍ਰਸਤ ਦੇ ਵਿੱਚ ਰਹਿੰਦਾ ਹੋਇਆ ਵੀ ਇਸ ਤਰ੍ਹਾਂ ਉਪਰਾਮ ਰਹਿੰਦਾ ਹੈ ਜਿਸ ਤਰ੍ਹਾਂ ਜਿਉ ਜਲ ਮੈਂ ਕਮਲ ਅਲਿਪਤੋ ਵਰਤੈ, ਜਿਸ ਤਰ੍ਹਾਂ ਜਲ ਦੇ ਵਿੱਚ ਕਮਲ ਉੱਗਦਾ ਹੈ ਪਰ ਉਸ ਦੇ ਉੱਤੇ ਜਲ ਦਾ ਕੋਈ ਅਸਰ ਨਹੀਂ ਹੁੰਦਾ। ਭਾਵੇਂ ਉਹ ਚਿੱਕੜ ਦੇ ਵਿੱਚ ਉੱਗਦਾ ਹੈ ਪਰ ਉਸ ਦੇ ਉੱਤੇ ਕੋਈ ਉਸ ਚਿੱਕੜ ਦਾ ਅਸਰ ਨਹੀਂ ਹੁੰਦਾ। ਇਸੇ ਤਰ੍ਹਾਂ ਉਹ ਮਨੁੱਖ ਜੋ ਹੈ ਉਹ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆ ਵੀ ਗ੍ਰਸਤੀ ਦੇ ਵਿੱਚੋਂ ਉਪਰਾਮ ਰਹਿੰਦਾ ਹੈ। ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਭਾਵੈ ਤਿਵ ਹਰ ਗੁਣ ਤਾਸ। ਦਾਸ ਨਾਨਕ, ਜਨ ਨਾਨਕ, ਹੇ ਦਾਸ ਨਾਨਕ, ਜਿਉ ਭਾਵੈ ਤਿਵ ਹਰ ਗੁਣ ਤਾਸ। ਜਿਸ ਤਰ੍ਹਾਂ ਉਹ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਭਾਉਂਦਾ ਹੈ। ਜਨ ਨਾਨਕ ਕਰੇ ਕਰਾਇਆ ਸਭ ਕੋ, ਉਸ ਪਰਮਾਤਮਾ, ਉਹ ਪਰਮਾਤਮਾ ਜੋ ਗੁਣਾਂ ਦਾ ਖਜ਼ਾਨਾ ਹੈ, ਜਿਸ ਤਰ੍ਹਾਂ ਉਸ ਨੂੰ ਭਾਉਂਦਾ ਹੈ ਉਸੇ ਤਰ੍ਹਾਂ ਹੀ ਹਰ ਜੀਵ ਜੋ ਹੈ ਉਸ ਦਾ ਕਿਰਾਇਆ ਹੋਇਆ ਕਰਦਾ ਹੈ। ਅਰਥਾਤ ਜਿਸ ਤਰ੍ਹਾਂ ਉਹ ਚਲਾਉਂਦਾ ਹੈ ਉਸੇ ਤਰ੍ਹਾਂ ਹੀ ਹਰ ਜੀਵ ਉਸ ਤਰ੍ਹਾਂ ਹੀ ਚੱਲਦਾ ਹੈ। ਜਿਉ ਤੂੰ ਚਲਾਏ ਤਿਵ ਚਲੇ ਸੁਆਮੀ। ਆਨੰਦ ਸਾਹਿਬ ਦੇ ਵਿੱਚ ਆਪਾਂ ਇਸੇ ਸਿਧਾਂਤ ਨੂੰ ਰੋਜ਼ ਹੀ ਪੜ੍ਹਦੇ ਹਾਂ। ਜਿਉ ਤੂੰ ਚਲਾਏ ਤਿਵ ਚਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਸ ਤਰ੍ਹਾਂ ਤੂੰ ਚਲਾਉਂਦਾ ਹੈ ਉਸ ਤਰ੍ਹਾਂ ਹੀ ਚੱਲਦੇ ਹਾਂ। ਮੈਨੂੰ ਤਾਂ ਇਹੀ ਤੇਰਾ ਇੱਕ ਗੁਣ ਦਾ ਪਤਾ ਲੱਗਾ ਹੈ, ਹੋਰ ਗੁਣਾਂ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਜਿਉ ਤੂੰ ਚਲਾਏ ਤਿਵ ਚੱਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਤਿਵੈ ਚੱਲੈ, ਜਿਨ੍ਹਾਂ ਮਾਰਗ ਪਾਵਹਿ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹ ਉਪਦੇਸ਼ ਕਰਦੇ ਹਨ, ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਭਾਵੈ ਤਿਵ ਹਰ ਗੁਣ ਤਾਸ।
ਉਹ ਗੁਣਾਂ ਦੇ ਖਜ਼ਾਨੇ ਨੂੰ ਜਿਸ ਤਰ੍ਹਾਂ ਭਾਉਂਦਾ ਹੈ, ਉਸੇ ਤਰ੍ਹਾਂ ਹੀ ਹਰ ਜੀਵ ਉਸ ਦੇ ਭਾਣੇ ਦੇ ਵਿੱਚ ਹਰ ਕੰਮ ਕਰ ਰਿਹਾ ਹੈ, ਉਸ ਦੇ ਭਾਣੇ ਅਨੁਸਾਰ ਹਰ ਜੀਵ ਚੱਲ ਰਿਹਾ ਹੈ। ਸਤਿਗੁਰੂ ਕਿਰਪਾ ਕਰਨ, ਇਹ ਜੋ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਹੈ, ਇਸ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸ ਸਕੇ, ਤਾਂ ਜੋ ਅਸੀਂ ਆਪਣਾ ਜਨਮ ਜੋ ਹੈ ਉਹ ਵੀ ਸਫਲਾ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।